ਚੈਨਲ punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਅੱਜ 29 ਫਰਵਰੀ ਨੂੰ, ਦਿਨ ਵੀਰਵਾਰ ਨੂੰ ਅੱਜ ਦੇ ਜਿਹੜੇ ਮਸਲੇ ਨੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ, ਵਲਾਦੀਮੀਰ ਪੁਤਿਨ ਨੇ ਇੱਕ ਧਮਕੀ ਦਿੱਤੀ ਆ ਤੇ ਜਿਹਦਾ ਸਿੱਧਾ ਜਿਹੜਾ ਸਬੰਧ ਅਮਰੀਕਾ ਦੇ ਨਾਲ ਆ, ਉਹ ਗੱਲਬਾਤ ਕਰਾਂਗੇ। ਟੈਕਸਸ ਦੇ ਬਾਰਡਰਾਂ ਦੇ ਉੱਤੇ ਪ੍ਰਵਾਸੀਆਂ ਦੇ ਲਈ ਵੱਖਰੀ ਵੱਖਰੀ ਤਰ੍ਹਾਂ ਦੀ ਟਰੀਟਮੈਂਟ ਜਾਂ ਇਦਾਂ ਕਹਿ ਲਓ ਕਿ ਵੱਖਰੀ ਵੱਖਰੀ ਤਰ੍ਹਾਂ ਦਾ ਜਿਹੜਾ ਵਰਤਾਓ ਨਜ਼ਰ ਆ ਰਿਹਾ, ਇਹਦੇ ਬਾਰੇ ਗੱਲਬਾਤ ਕਰਨੀ ਆ। ਧਰਤੀ ਦੇ ਜੀਵਨ ਦੇ ਮੁੱਢ ਬਾਰੇ ਵਿਗਿਆਨੀਆਂ ਨੇ ਇੱਕ ਬਹੁਤ ਮਹੱਤਵਪੂਰਨ ਜਾਣਕਾਰੀ ਸਾਹਮਣੇ ਲਿਆਂਦੀ ਆ। ਇੱਕ ਅਲਟਰਾ ਪ੍ਰੋਸੈਸਡ ਫੂਡ ਦਾ ਬਿਮਾਰੀਆਂ ਦੇ ਨਾਲ ਸੰਬੰਧ, ਇਹਦੇ ਉੱਤੇ ਬਹੁਤ ਵੱਡੀ ਖੋਜ ਕੀਤੀ ਗਈ ਹੈ, ਉਹ ਤੁਹਾਡੇ ਨਾਲ ਗੱਲਬਾਤ ਕਰਨੀ ਆ। ਤੇ ਐਸੇ ਤਰੀਕੇ ਦੇ ਨਾਲ ਜਿਹੜੀ ਘਰੇਲੂ ਹਿੰਸਾ ਸੰਬੰਧੀ ਨਵੀਂ ਰਿਪੋਰਟ ਆਈ ਹੈ ਕਿ ਡੋਮੈਸਟਿਕ ਵਾਇਲੈਂਸ ਦੇ ਵਿੱਚ ਜਿਹੜੀ ਔਰਤ ਦੇ ਉੱਤੇ ਕਈ ਵਾਰੀ ਹਮਲਾ ਹੋ ਰਿਹਾ, ਜੇ ਉਹ ਕੁਝ ਕਰ ਦੇਵੇ ਤਾਂ ਉਹਦੇ ਬਚਾਅ ਲਈ ਕਾਨੂੰਨ ਹੈ ਨਹੀਂ, ਇਹ ਗੱਲਬਾਤ ਕਰਾਂਗੇ। ਜਿਹੜੇ ਸਭ ਤੋਂ ਪਹਿਲੀ ਗੱਲਬਾਤ ਆਪਾਂ ਜਿਹੜੀ ਕਰਨੀ ਆ, ਉਹ ਡੋਨਲਡ ਟਰੰਪ ਦੇ ਜਿਹੜਾ ਇੱਕ ਸਿਵਲ ਫਰਾਡ ਟਰਾਇਲ ਆ, ਉਹਦੇ ਵਿੱਚ ਜਿਹੜਾ ਜੱਜ ਆ, ਜਿਹੜਾ ਤੁਹਾਨੂੰ ਪਤਾ ਕਿ ਡੋਨਲਡ ਟਰੰਪ ਦੇ ਕਿੰਨੇ ਕੇਸ ਚੱਲ ਰਹੇ ਆ, ਉਹਨਾਂ ਦੇ ਵਿੱਚੋਂ ਜਿਹੜਾ ਇਹ ਸਿਵਲ ਫਰਾਡ ਟਰਾਇਲ ਆ, ਜਿਹੜਾ ਜੱਜ ਉਹਦੀ ਸੁਣਵਾਈ ਕਰ ਰਿਹਾ, ਉਹਨੂੰ ਇੱਕ ਪਾਊਡਰੀ ਸਬਸਟੈਂਸ ਮਿਲਿਆ, ਇੱਕ ਲਿਫਾਫਾ ਮਿਲਿਆ, ਉਹਨੂੰ ਚਿੱਠੀ ਗਈ ਹੈ ਤੇ ਉਹਦੇ ਵਿੱਚ ਇੱਕ ਕਹਿੰਦੇ ਪਾਊਡਰ ਆ। ਹੁਣ ਪਾਊਡਰ ਕੀ ਹੈ ਪਤਾ ਨਹੀਂ, ਹਜੇ ਇਹਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪਰ ਇਹ ਗੱਲ ਬਹੁਤ ਖਤਰਨਾਕ ਆ। ਕੇਸ ਤੁਹਾਨੂੰ ਪਤਾ New York versus Trump civil investigation lawsuit ਆ, ਜਿਹੜਾ ਨਿਊਯਾਰਕ ਦੇ ਅਟਾਰਨੀ ਜਨਰਲ ਦੇ ਆਫਿਸ ਦੇ ਵਿੱਚ ਚੱਲਦਾ ਹੈ, ਜਿਹਦੇ ਵਿੱਚ ਸਿੱਧਾ ਸਿੱਧਾ ਦੋਸ਼ ਇਹ ਲੱਗਾ ਸੀ ਕਿ ਟਰੰਪ ਆਰਗੇਨਾਈਜੇਸ਼ਨ ਤੇ ਬਹੁਤ ਸਾਰੇ ਇਹਨਾਂ ਦੇ ਹੋਰ ਨੇੜੇ ਤੇੜੇ ਦੇ ਬੰਦੇ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਵੀ ਕੁਝ ਸ਼ਾਮਲ ਸੀ ਟਰੰਪ ਫੈਮਿਲੀ ਦੇ, ਉਹ ਕਿ ਉਹਨਾਂ ਨੇ ਬਹੁਤ ਵੱਡਾ ਫਾਈਨੈਂਸ਼ੀਅਲ ਫਰਾਡ ਕੀਤਾ ਆ, ਜਿਹਦੇ ਵਿੱਚ ਇਹਨਾਂ ਨੇ ਆਪਣੀ ਪ੍ਰਾਪਰਟੀ ਵੈਲਿਊ ਨੂੰ ਵਧਾ ਚੜ੍ਹਾ ਕੇ ਦੱਸਿਆ ਆ ਤੇ ਉਹਦੇ ਨਾਲ ਇਹਨਾਂ ਨੂੰ ਟੈਕਸ ਦੇ ਵਿੱਚ ਜਾਂ ਜਿਹੜੀ ਇੰਸ਼ੋਰੈਂਸ ਦੇ ਵਿੱਚ ਜਾਂ ਅੱਗਿਓਂ ਕਰਜ਼ਾ ਲੈਣ ਦੇ ਵਿੱਚ ਮਦਦ ਮਿਲੀ ਆ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਲਾਸੂਟ ਆ, ਇਹ ਚੱਲਦਾ ਆ, ਅਸੀਂ ਜਾਣਦੇ ਹਾਂ ਇਹਨੂੰ। ਅਕਤੂਬਰ 2023 ਦੇ ਵਿੱਚ ਇਹਦਾ ਟਰਾਇਲ ਸ਼ੁਰੂ ਹੋਇਆ ਸੀ ਤੇ ਜਨਵਰੀ 2024 ਤੱਕ ਹੁਣ ਤੱਕ ਇਹ ਚੱਲਿਆ ਆ। ਤੇ ਨਤੀਜਾ ਇਹ ਸੀ ਕਿ ਜੱਜ ਅਰਥਰ ਐਨਗਰੋਨ ਜਿਹੜੇ ਆ, ਉਹਨਾਂ ਨੇ ਉਹ ਇਹਦੇ ਮਾਮਲੇ ਦੇ ਵਿੱਚ ਸੀਗੇ ਤੇ ਜਿਹੜਾ US $364 ਜਿਹੜੀਆਂ ਇਹਦੀਆਂ ਹੋਰ ਪੈਨਲਟੀਜ਼ ਦੇ ਨਾਲ ਲਾਇਆ ਗਿਆ ਸੀ। ਇਨਵੈਸਟੀਗੇਸ਼ਨ ਇਸ ਚੀਜ਼ ਦੀ ਸ਼ੁਰੂ ਹੋਈ ਸੀ ਤੇ ਚਲਦੀ ਚਲਦੀ ਇੱਥੇ ਤੱਕ ਪਹੁੰਚ ਗਈ। ਹੁਣ ਇਹਦੇ ਤੋਂ ਬਾਅਦ ਇਹ ਹੋਇਆ ਕਿ ਉਹਨੂੰ ਧਮਕੀਆਂ ਮਿਲਣ ਲੱਗ ਪਈਆਂ।
ਧਮਕੀਆਂ ਇਹ ਹੈ ਕਿ ਇਸ ਐਨਵੈਲਪ ਦੇ ਵਿੱਚ ਜਿਹੜਾ ਅਰਥਰ ਐਂਗਰੋਨ ਨੂੰ ਐਡਰੈਸ ਕੀਤਾ ਆ, ਜਿਹਨੇ ਫੈਸਲਾ ਡੋਨਲਡ ਟਰੰਪ ਦੇ ਵਿਰੋਧ ਦੇ ਵਿੱਚ ਦਿੱਤਾ ਸੀ, ਉਸ ਜੱਜ ਨੇ ਉਹਦਾ ਟੈਸਟ ਕੀਤਾ ਇਹਨਾਂ ਨੇ ਪਾਊਡਰ ਦਾ। ਟੈਸਟ ਦੇ ਵਿੱਚ ਇਹ ਪਤਾ ਲੱਗਿਆ ਵੀ ਕੋਈ ਇਹਦੇ ਵਿੱਚ ਖਤਰਨਾਕ ਮਟੀਰੀਅਲ ਨਹੀਂ ਹੈ, ਪਰ ਇਹਦੇ ਹੋਰ ਟੈਸਟ ਕੀਤੇ ਜਾ ਰਹੇ ਵੀ ਪਹਿਲੇ ਟੈਸਟ ਦੇ ਵਿੱਚ ਲੱਗਿਆ ਵੀ ਕੁਛ ਨਹੀਂ ਹੈ, ਪਾਊਡਰ ਹੀ ਹੈ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕਿਸੇ ਨੇ ਇਕੱਲਾ ਪਾਊਡਰ ਕਿਉਂ ਭੇਜਣਾ ਸੀ ਜੱਜ ਨੂੰ? ਦੂਜਾ ਇਹ ਆ ਕਿ ਉਹਦੇ ਤੋਂ ਬਾਅਦ ਜਿਹੜੀ ਲੈਟਰ, ਇਹ ਜਿਹੜੀ ਚਿੱਠੀ ਦੇ ਵਿੱਚ ਪਾ ਕੇ ਭੇਜਿਆ ਹੈ, ਮੈਨਹਟਨ ਕੋਰਟ ਹਾਊਸ ਦੇ ਐਡਰੈਸ ਦੇ ਉੱਤੇ ਮਿਲੀ ਆ ਤੇ ਸਟਾਫ ਜਿਹੜਾ ਉੱਥੇ ਸੀਗਾ, ਉਹਨਾਂ ਨੇ ਜਦੋਂ ਦੇਖੀ ਆ ਤਾਂ ਉਹਨੇ ਆਈਸੋਲੇਟ ਕਰ ਦਿੱਤੀ ਇਹ ਤੇ ਜਿਹੜਾ ਜਦੋਂ ਤੱਕ ਕਿ ਉਹ ਪਾਊਡਰ ਨੂੰ ਟੈਸਟ ਕੀਤਾ ਜਾ ਰਿਹਾ। ਜਿਹੜੇ ਜਸਟਿਸ ਐਂਗਰੋਨ ਨੇ, ਉਹਨਾਂ ਦਾ ਮਤਲਬ ਇਹਦੇ ਕਿਉਂਕਿ ਉਹਨਾਂ ਤੱਕ ਚਿੱਠੀ ਪਹੁੰਚੀ ਨਹੀਂ, ਸੋ ਇਹ ਸਬਸਟੈਂਸ ਦੇ ਨਾਲ ਉਹਨਾਂ ਦਾ ਐਕਸਪੋਜ਼ ਨਹੀਂ ਹੋਇਆ। ਇਦਾਂ ਦਾ ਹੀ ਇੱਕ ਐਨਵੈਲਪ ਜਿਹੜਾ ਲਿਫਾਫਾ ਸੀਗਾ, ਜਿਹਦੇ 'ਚ ਚਿੱਟਾ ਪਾਊਡਰ ਸੀਗਾ, ਇਹ ਨਿਊਯਾਰਕ ਦੇ ਅਟਾਰਨੀ ਜਨਰਲ ਲਟੀਟੀਆ ਜੇਮਸ ਨੂੰ ਭੇਜਿਆ ਗਿਆ ਸੀ, ਉਹਦੇ ਦਫ਼ਤਰ ਦੇ ਵਿੱਚ ਵੀ ਭੇਜਿਆ ਗਿਆ ਸੀ। ਸਬਸਟੈਂਸ ਜਿਹੜਾ ਐਨਵੈਲਪ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨੂੰ ਵੀ ਟੈਸਟ ਕੀਤਾ ਸੀ ਤੇ ਉਹਦੇ ਵਿੱਚੋਂ ਵੀ ਕੁਝ ਨਹੀਂ ਸੀ ਨਿਕਲਿਆ ਵੀ ਕੋਈ ਉਹਦਾ ਮਤਲਬ ਖਤਰਨਾਕ ਚੀਜ਼ ਨਹੀਂ ਸੀ ਤੇ ਨਾ ਹੀ ਕਿਸੇ ਨੂੰ ਕੋਈ ਨੁਕਸਾਨ ਪਹੁੰਚਿਆ ਸੀ। ਇਹਦੇ ਨਾਲ ਹੁਣ ਇਹ ਗੱਲਾਂ ਜੁੜਦੀਆਂ ਕਿਉਂ ਆਪਸ ਦੇ ਵਿੱਚ? ਜਿਹੜੇ ਜਸਟਿਸ ਐਂਗਰੋਨ ਨੇ, ਜਿਨ੍ਹਾਂ ਨੇ ਨਿਊਯਾਰਕ ਵਾਲੇ ਕੇਸ ਦੇ ਵਿੱਚ ਟਰੰਪ ਦੇ ਖਿਲਾਫ ਫੈਸਲਾ ਦਿੱਤਾ, ਇਹਨਾਂ ਨੂੰ ਧਮਕੀਆਂ ਮਿਲੀਆਂ ਸੀ ਟਰੰਪ ਦੇ ਟ੍ਰਾਇਲ ਦੇ ਵਿੱਚ, ਜਿਹਦੇ ਵਿੱਚ ਇਹ ਸੀਗਾ ਕਿ ਤੁਹਾਡੇ ਘਰ ਨੂੰ ਬੰਬ ਨਾਲ ਉਡਾ ਦਾਂਗੇ ਜੇ ਤੁਸੀਂ ਫੈਸਲਾ ਦਿੱਤਾ। ਬੰਬ ਥ੍ਰੈਟ ਉਹਦੇ ਘਰ ਦੇ ਉੱਤੇ ਮਿਲੇ ਸੀ। ਨਿਊਯਾਰਕ ਸੁਪਰੀਮ ਕੋਰਟ ਦੇ ਜਸਟਿਸ ਆਰਥਰ ਐਂਗਰੋਨ, ਜਿਨ੍ਹਾਂ ਨੂੰ ਬੰਬ ਥ੍ਰੈਟ ਦੀ ਇੱਕ ਉਹਦਾ ਲੌਂਗ ਆਈਲੈਂਡ ਦੇ ਉੱਤੇ ਜਿਹੜਾ ਇਹਨਾਂ ਦਾ ਘਰ ਆ, ਉਹਦੇ ਉੱਤੇ ਧਮਕੀ ਮਿਲੀ ਜਦੋਂ ਇਹਨਾਂ ਦੀ ਕਲੋਜ਼ਿੰਗ ਆਰਗੂਮੈਂਟ ਸੀਗੀ 370 ਮਿਲੀਅਨ ਦੇ ਕੇਸ ਦੇ ਵਿੱਚ, ਉਹਦੇ ਤੋਂ ਕੁਝ ਘੰਟੇ ਪਹਿਲਾਂ ਡੋਨਲਡ ਟਰੰਪ ਦੇ ਵਿਰੁੱਧ ਜਿਹੜਾ ਕੇਸ ਜਦੋਂ ਉਹਨਾਂ ਨੇ ਉਹਦਾ ਹੀ ਸੁਣਵਾਈ ਕਰਨੀ ਸੀ, ਉਹ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਨੂੰ ਇਹ ਧਮਕੀ ਮਿਲੀ ਸੀ। ਤੇ ਹੁਣ ਇਹ ਸੀਗਾ ਵੀ ਉਹਨਾਂ ਦੀ ਸਿਕਿਉਰਿਟੀ ਵਧਾਈ ਗਈ, ਸਾਰਾ ਕੁਝ ਇਸ ਮਾਮਲੇ ਦੇ ਵਿੱਚ ਕੀਤਾ ਗਿਆ ਤੇ ਹੁਣ ਉਸ ਜੱਜ ਨੂੰ ਪਾਊਡਰ ਦਾ ਪੈਕਟ ਜਾਣਾ ਤੇ ਇਹ ਕਿਤੇ ਨਾ ਕਿਤੇ ਇਸ ਗੱਲ ਵੱਲ ਸੰਕੇਤ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਹੋ ਸਕਦਾ ਇਸ ਚੀਜ਼ ਦਾ। ਜੇ ਅੱਜ ਐਨਵੈਲਪ ਜਿਹੜਾ ਉਹਦੇ ਵਿੱਚ ਕੋਈ ਸਮਾਨ ਨਹੀਂ ਆ ਉਹ ਮਿਲਿਆ ਹੈ, ਤੇ ਕੱਲ੍ਹ ਨੂੰ ਲੁਕ ਲੁਕਾ ਕੇ ਹੋਰ ਕਿਸੇ ਤਰੀਕੇ ਨਾਲ ਵੀ ਕੁਝ ਭੇਜਿਆ ਜਾ ਸਕਦਾ, ਜਿਹਦੀ ਖਾਸ ਤੌਰ ਦੇ ਉੱਤੇ ਜ਼ਿਆਦਾ ਜਾਂਚ ਪੜਤਾਲ ਦੀ ਲੋੜ ਆ। ਸੋ ਇਹ ਡਾਊਨਟਾਊਨ ਮਨਹਾਟਨ ਕੋਰਟ ਹਾਊਸ ਦੇ ਵਿੱਚ ਮਿਲੀ ਆ ਤੇ ਸਟਾਫ ਜਿਹੜਾ ਉਹਨਾਂ ਨੇ ਇਹਨੂੰ ਦੇਖਿਆ ਆ। ਵਾਈਟ ਪਾਊਡਰ ਦਾ ਐਨਵੈਲਪ ਇਸੇ ਤਰ੍ਹਾਂ ਨਿਊਯਾਰਕ ਆਫਿਸ ਦੇ ਵਿੱਚ New York attorney general ਲਟੀਟੀਆ ਜੇਮਸ ਨੂੰ ਵੀ ਮਿਲਿਆ ਸੀ। ਉਹ ਵੀ ਸਿਵਲ ਕੇਸ ਜਿਹੜਾ ਡੋਨਲਡ ਟਰੰਪ ਦੇ ਸਬੰਧ ਦੇ ਵਿੱਚ ਚੱਲ ਰਿਹਾ, ਉਹਦੇ ਵਿੱਚ ਸੁਣਵਾਈ ਕਰ ਰਹੇ ਆ। ਅਗਲੀ ਗੱਲਬਾਤ ਦੋਸਤੋ, ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਵੱਲੋਂ ਅੱਜ ਵੀਰਵਾਰ ਨੂੰ ਮਾਸਕੋ ਦੇ ਵਿੱਚ ਇੱਕ ਕਿਹਾ ਗਿਆ ਕਿ ਜਿਹੜਾ ਯੂਕਰੇਨ ਆ, ਉਹਦੀ ਜਿਹੜੀ ਮਦਦ ਵੈਸਟ ਕਰ ਰਿਹਾ, ਖਾਸ ਕਰਕੇ ਅਮਰੀਕਾ ਕਰ ਰਿਹਾ ਆ, ਕਿ ਜਿਹੜੀ ਇਹਦੀ ਇਨਵੋਲਵਮੈਂਟ ਆ, ਜਿੰਨੀ ਇਹਦੀ ਡੂੰਘੀ, ਜਿੰਨੀ ਇਹਦੀ ਜ਼ਿਆਦਾ ਇਨਵੋਲਵਮੈਂਟ ਯੂਕਰੇਨ ਦੀ ਮਦਦ ਦੇ ਵਿੱਚ ਹੋ ਰਹੀ ਆ, ਉਸ ਇਨਵੋਲਵਮੈਂਟ ਦੇ ਨਾਲ ਜਿਹੜਾ ਦੁਨੀਆ ਆ ਉਹ ਰਿਸਕ ਦੇ ਉੱਤੇ ਆ ਸਕਦੀ, ਜਿਹੜਾ ਗਲੋਬਲ ਨਿਊਕਲੀਅਰ ਕਨਫਲਿਕਟ ਆ ਉਹਦਾ ਰਿਸਕ ਹੋ ਸਕਦਾ। ਮਤਲਬ ਸਿੱਧਾ ਆ ਵੀ ਜੇ ਅਮਰੀਕਾ ਇੱਥੇ ਆਉਣੋਂ ਨਾ ਹਟਿਆ ਜਾਂ ਇਹਨਾਂ ਨੇ ਯੂਕਰੇਨ ਦੀ ਮਦਦ ਕਰਨੀ ਨਾ ਬੰਦ ਕੀਤੀ, ਤੇ ਕਿਤੇ ਨਾ ਕਿਤੇ ਅਸੀਂ ਜਿਹੜਾ ਪਰਮਾਣੂ ਬੰਬ ਚਲਾ ਸਕਦੇ ਹਾਂ। ਪੁਤਿਨ ਨੇ ਵਾਰਨਿੰਗ ਦਿੱਤੀ ਆ ਔਰ ਇਹ ਵਾਰਨਿੰਗ ਜਿਹੜਾ ਸਟੇਟ ਆਫ ਨੇਸ਼ਨ ਐਡਰੈਸ ਆ ਉਹਦੇ ਤੋਂ ਪਹਿਲਾਂ ਆਈ ਆ। ਅਗਲੇ ਮਹੀਨੇ ਜਦੋਂ ਇਲੈਕਸ਼ਨ ਦੇ ਵਿੱਚ ਜਿਹੜਾ ਇਲੈਕਸ਼ਨ ਤਾਂ ਕਾਹਦੀ ਹੋਣੀ, ਉਹਨਾਂ ਨੇ ਜਿੱਤ ਹੀ ਜਾਣਾ ਉਹਦੇ ਵਿੱਚ, ਤੇ ਜਿਹੜੀ ਰਸ਼ੀਆ ਦੇ ਨੂੰ ਯੂਕਰੇਨ ਦੇ ਨਾਲ ਲੜਾਈ ਦੇ ਵਿੱਚ ਉਹਨਾਂ ਨੇ ਸਿੱਧੀ ਸਿੱਧੀ ਜਿਹੜੀ ਇਹ ਗੱਲਬਾਤ ਦੱਸੀ ਆ। ਹੁਣ ਜਿਹੜਾ ਇਸ ਮਾਮਲੇ ਦੇ ਵਿੱਚ ਜਿਹੜਾ ਇੱਕ ਹੋਰ ਗੱਲ ਆ ਕਿ ਜਿਹੜੀ ਰੈਫਰੈਂਸ ਦਿੱਤੀ ਆ ਫ੍ਰੈਂਚ ਪ੍ਰੈਜ਼ੀਡੈਂਟ ਜਿਹੜੇ ਨੇ ਇਮੈਨੂਅਲ ਮੈਕਰੋਨ, ਉਹਨਾਂ ਦੀ ਸਟੇਟਮੈਂਟ ਪਹਿਲਾਂ ਆਈ ਹੈ ਇਸ ਹਫ਼ਤੇ ਦੇ ਵਿੱਚ ਕਿ ਜਿਹੜੀ ਵੈਸਟਰਨ ਗਰਾਊਂਡ ਟਰੂਪਸ ਨੇ ਯੂਕਰੇਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਉਹਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਤੇ ਵਾਰਨ ਇੱਕ ਸਿੱਧਾ ਕਿਹਾ ਸੀ ਕਿ ਇਹਦੇ ਕੋਈ ਨਾ ਕੋਈ ਜਿਹੜੇ ਟ੍ਰੈਜਡਿਕ ਕਨਸੀਕੁਐਂਸਸ ਆ, ਜਿਹਦੇ ਦੁਖਾਂਤਕ ਨਤੀਜੇ ਸਾਹਮਣੇ ਆ ਸਕਦੇ ਆ। ਸੋ ਇਹ ਗੱਲਬਾਤ ਇੱਕ ਵੱਡੀ ਆ, ਚਿੰਤਾ ਵਾਲੀ ਆ। ਇਹਨਾਂ ਨੇ ਕਿਹਾ ਸੀ ਕਿ ਜਦੋਂ ਨੈਟੋ ਦੇ ਜਿਹੜੇ ਅਲਾਈਜ਼ ਨੇ ਯੂਰਪ ਦੇ ਵਿੱਚ ਤੇ ਜਿਹੜੇ ਵੈਸਟਰਨ ਅਲਾਈਜ਼ ਨੇ, ਉਹ ਖਾਸ ਤੌਰ ਦੇ ਉੱਤੇ ਟਾਰਗੇਟ ਇੱਧਰਲੇ ਪਾਸੇ ਸਿੱਧੇ ਕਰ ਰਹੇ ਆ, ਤੇ ਇਹਦੇ ਨਾਲ ਕਿਤੇ ਨਾ ਕਿਤੇ ਸਿੱਧਾ ਨੁਕਸਾਨ ਇਹਨਾਂ ਦਾ ਹੋ ਸਕਦਾ ਆ। ਸੋ ਹੁਣ ਜੇ ਇਹ ਆ ਕਿ ਇਹਨਾਂ ਸਾਰੇ ਕੁਛ ਦਾ ਅਸਰ ਦੁਨੀਆ ਦੇ ਉੱਤੇ ਪਊਗਾ ਇਸ ਲੜਾਈ ਦਾ, ਜੇ ਰਸ਼ੀਆ ਜਿਹਦੇ ਕੋਲ ਕਿ ਨਿਊਕਲੀਅਰ ਪਾਵਰ ਹੈਗੀ ਆ, ਸਾਰੇ ਜਾਣਦੇ ਆ, ਉਹ ਇਹ ਕਹਿ ਸਕਦੇ ਆ ਕਿ ਸਾਡਾ ਯੂਰਪ ਦੇ ਨਾਲ ਜਾਂ ਇੱਧਰ ਜਿਹੜੇ ਵੈਸਟਰਨ ਲੀਡਰਸ ਨੇ ਉਹਨਾਂ ਦੇ ਨਾਲ ਜਾਂ ਜਿਹੜੀ ਡੀਪਰ ਇਨਵੋਲਵਮੈਂਟ ਆ ਇਸ ਕਨਫਲਿਕਟ ਦੇ ਵਿੱਚ ਹੋ ਸਕਦੀ ਆ, ਤੇ ਉਹ ਕਿਤੇ ਨਾ ਕਿਤੇ ਇੱਕ ਵੱਡੀ ਗੱਲਬਾਤ ਸਾਹਮਣੇ ਆ ਸਕਦੀ ਆ। ਵਲਾਦੀਮੀਰ ਪੁਤਿਨ ਨੇ ਖਾਸ ਤੌਰ ਦੇ ਉੱਤੇ ਜ਼ੋਰ ਦਿੱਤਾ ਰਸ਼ੀਆ ਦੀਆਂ ਨਿਊਕਲੀਅਰ ਫੋਰਸਸ ਦੇ ਉੱਤੇ। ਉਹ ਕਹਿੰਦੇ ਉਹ ਫੁੱਲ ਰੈਡੀਨੈਸ ਦੇ ਵਿੱਚ ਨੇ, ਮਿਲਟਰੀ ਜਿਹੜੀ ਡਿਪਲੋਏ ਕੀਤੀ ਆ, ਨਵੇਂ ਵੈਪਨਸ ਨੇ ਉਹਨਾਂ ਦੇ ਕੋਲ, ਤੇ ਕੁਛ ਉਹ ਕਹਿੰਦੇ ਅਸੀਂ ਟੈਸਟ ਵੀ ਕਰ ਲਿਆ, ਜਿਹੜੀ ਯੂਕਰੇਨ ਦਾ ਬੈਟਲਫੀਲਡ ਆ, ਜਿਹੜੀ ਉੱਥੇ ਦੀ ਲੜਾਈ ਆ, ਉਹਦੇ ਵਿੱਚ ਅਸੀਂ ਟੈਸਟ ਵੀ ਕਰ ਲਿਆ। ਸੋ ਹੁਣ ਇਸ ਮਾਮਲੇ ਦੇ ਵਿੱਚ ਕੀ ਹਜੇ ਵੀ ਅਮਰੀਕਾ ਉੱਥੇ ਸਪੋਰਟ ਕਰਦਾ ਆ ਜਾਂ ਉਹਦਾ ਨਤੀਜਾ ਕਿਸ ਤਰੀਕੇ ਨਾਲ ਸਾਹਮਣੇ ਆਉਂਦਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਆ, ਤੇ ਚਿੰਤਾ ਵੀ ਇਹ ਹੈਗੀ ਆ ਕਿ ਇਹ ਗੱਲ ਕਿਤੇ ਜ਼ਿਆਦਾ ਅੱਗੇ ਨਾ ਵਧੇ ਤੇ ਜਿਹਦੇ ਨਾਲ ਦੁਨੀਆ ਨੂੰ ਸੱਚਮੁੱਚ ਕਿਸੇ ਕਿਸਮ ਦੇ ਪਰਮਾਣੂ ਹਥਿਆਰਾਂ ਦਾ ਖਤਰਾ ਪੈਦਾ ਹੋਵੇ।
ਟੈਕਸਸ ਦੇ ਵਿੱਚ ਦੋ ਬਾਰਡਰ ਨੇ ਜਿਹੜੇ, ਕਿਉਂਕਿ ਸਾਰਾ ਬਾਰਡਰ ਉਹਨਾਂ ਦਾ ਲੱਗਦਾ ਹੈ ਮੈਕਸੀਕੋ ਦੇ ਨਾਲ, ਦੋ ਥਾਵਾਂ ਦੇ ਉੱਤੋਂ ਜ਼ਿਆਦਾ ਲੋਕ ਇੱਧਰਲੇ ਪਾਸੇ ਆਉਂਦੇ ਨੇ, ਬਰਾਊਨਵਿਲ ਤੇ ਟੈਕਸਸ ਦੇ ਵਿੱਚ, ਤੇ ਦੂਜਾ ਜਿਹੜਾ ਈਗਲ ਪਾਸ ਆ। ਰੌਲਾ ਇਹ ਆ ਵੀ ਇਮੀਗ੍ਰੈਂਟਸ ਤੇ ਦੋਹਾਂ ਥਾਵਾਂ ਦੇ ਉੱਤੇ ਆ ਰਹੇ ਆ, ਪਰ ਦੋਵਾਂ ਥਾਵਾਂ ਦੇ ਉੱਤੇ ਲੋਕਾਂ ਦਾ ਜਿਹੜਾ ਰਿਸਪੌਂਸ ਆ ਇਮੀਗ੍ਰੇਸ਼ਨ ਦੇ ਲਈ ਵੱਖਰਾ ਆ। ਜਿਹੜਾ ਬਰਾਊਨਵਿਲ ਆ, ਉੱਥੇ ਜਿਹੜੇ ਮਾਈਗ੍ਰੈਂਟਸ ਦੀ ਮਦਦ ਕੀਤੀ ਜਾਂਦੀ ਆ, ਉਹਨਾਂ ਨੂੰ ਸਪਲਾਈਜ਼ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਸਪੋਰਟ ਕੀਤੀ ਜਾਂਦੀ ਆ, ਜਦੋਂ ਕਿ ਉਸੇ ਸਟੇਟ ਦੇ ਵਿੱਚ ਜਿਹੜਾ ਦੂਜਾ ਬਾਰਡਰ ਆ, ਜਿਹਨੂੰ ਈਗਲ ਪਾਸ ਕਹਿੰਦੇ ਆ, ਉੱਥੇ ਬਹੁਤ ਜ਼ਿਆਦਾ ਮਿਲਟਰੀ ਫੋਕਸਡ ਆ। ਪ੍ਰੈਜ਼ੀਡੈਂਟ ਬਾਈਡਨ ਇੱਥੇ ਬਰਾਊਨਵਿਲ ਵਿਜ਼ਿਟ ਕਰ ਰਹੇ ਆ, ਜਿਹੜਾ ਕਿ ਜ਼ਿਆਦਾ ਅਲਾਈਨ ਕਰਦਾ ਜਿਹੜੀ ਡੈਮੋਕ੍ਰੈਟਿਕ ਉਹਨਾਂ ਦੇ ਜਿਹੜੇ ਵਿਊਜ਼ ਨੇ ਇਮੀਗ੍ਰੇਸ਼ਨ ਦੇ ਉੱਤੇ ਉਸ ਚੀਜ਼ ਦੇ ਨਾਲ। ਹੁਣ ਤੁਹਾਨੂੰ ਪਤਾ ਕਿ ਜਿਹੜੇ ਡੈਮੋਕ੍ਰੈਟਸ ਨੇ ਉਹ ਥੋੜ੍ਹੇ ਜਿਹੇ ਨਰਮ ਨੇ ਇਮੀਗ੍ਰੇਸ਼ਨ ਨੂੰ ਲੈ ਕੇ, ਜਾਂ ਇੱਦਾਂ ਕਹਿ ਲਓ ਮੰਨਿਆ ਜਾਂਦਾ ਉਹਨਾਂ ਨੂੰ ਕਿ ਇਹ ਨਰਮ ਨੇ, ਤੇ ਦੂਜੇ ਪਾਸੇ ਜਿਹੜੇ ਆਪਣੇ ਰਿਪਬਲਿਕਨ ਨੇ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਸਖਤ ਮੰਨੇ ਜਾਂਦੇ ਆ। ਜਿਹੜੀ ਦੂਜੇ ਬਾਰਡਰ ਦੀ ਈਗਲ ਪਾਸ ਤੋਂ ਦੂਜਾ ਬਾਰਡਰ ਆ ਜਿਹੜਾ ਬਰਾਊਨਵਿਲ, ਉੱਥੇ ਦੀ ਜਿਹੜੀ ਅਪਰੋਚ ਆ ਉਹਦੇ ਵਿੱਚ ਇਹ ਆ ਕਿ ਉਸ ਕਿਸਮ ਦਾ ਜਿਹੜਾ ਉੱਥੇ ਈਗਲ ਪਾਸ ਨਾਲੋਂ ਜਿਹੜਾ ਵੱਖਰਾ ਉੱਥੇ ਦੇਖਿਆ ਜਾਂਦਾ ਹੈ ਤੇ ਮਾਈਗ੍ਰੈਂਟਸ ਦੀ ਹੈਲਪ ਇੱਕ ਤਰੀਕੇ ਨਾਲ ਕੀਤੀ ਜਾਂਦੀ ਹੈ। ਈਗਲ ਪਾਸ ਜਿਹੜੀ ਸਟੇਟ ਗਵਰਨਮੈਂਟ ਆ ਉੱਥੇ ਉਧਰਲੇ ਪਾਸੇ ਜਾਂਦੀ ਹੈ ਤੇ ਉੱਥੇ ਬਹੁਤਾ ਜ਼ਿਆਦਾ ਜਿਹੜਾ ਮਿਲਟਰਾਈਜ਼ਡ ਰਿਸਪੌਂਸ ਆ। ਈਗਲ ਪਾਸ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹ ਆਪਣੇ ਆਪ ਨੂੰ ਪਾਸੇ ਕਿਤੇ ਨਾ ਕਿਤੇ ਮਹਿਸੂਸ ਕਰਦੇ ਆ ਫੈਡਰਲ ਸਰਕਾਰ ਦੇ ਵਿੱਚ, ਤੇ ਉਹ ਪ੍ਰੈਫਰ ਕਰਦੇ ਆ ਟਰੰਪ ਦੀਆਂ ਪਾਲਿਸੀਜ਼ ਨੂੰ। ਆਪਰੇਸ਼ਨ ਲੋਨ ਸਟਾਰ ਈਗਲ ਪਾਸ ਦੇ ਵਿੱਚ ਸੀਗਾ ਤੇ ਇਹਦੀ ਜਿਹੜੀ ਆਲੋਚਨਾ ਹੋਈ ਸੀਗੀ ਇਸ ਕਰਕੇ ਕਿ ਬਹੁਤ ਜ਼ਿਆਦਾ ਜਿਹੜੇ ਤਰੀਕਿਆਂ ਦੇ ਨਾਲ ਉੱਥੇ ਮਤਲਬ ਹੈਵੀ ਹੈਂਡਡ ਟੈਕਟਿਕਸ ਵਰਤੇ ਗਏ ਆ। ਦੋਵਾਂ ਸ਼ਹਿਰਾਂ ਦੇ ਵਿੱਚ 2024 ਦੇ ਵਿੱਚ ਬਾਰਡਰ ਕ੍ਰਾਸਿੰਗ ਦੇ ਵਿੱਚ ਕਮੀ ਆਈ ਹੈ। ਪ੍ਰੈਜ਼ੀਡੈਂਟ ਬਾਈਡਨ ਜਿਹੜਾ ਉਹਦੀ ਜਿਹੜੀ ਵਿਜ਼ਿਟ ਆ ਉੱਥੇ ਜਾ ਕੇ ਕੈਂਪੇਨ ਮੂਵ ਵੱਲ ਨੂੰ ਦੇਖਣ ਦੀ ਆ, ਬਿਨਾਂ ਇਸ ਗੱਲ ਤੋਂ ਵੀ ਜਿਹੜੇ ਪੋਲੀਟੀਕਲ ਵਿਊਜ਼ ਕੀ ਨੇ, ਉਹ ਆ ਕਿ ਮਾਈਗ੍ਰੈਂਟਸ ਨੂੰ ਜ਼ਰੂਰੀ ਦੇਖਿਆ ਜਾ ਰਿਹਾ ਕਿ ਇਹਨਾਂ ਦਾ ਇੱਥੇ ਆਉਣਾ ਜ਼ਰੂਰੀ ਹੈ। ਸੋ ਅਸਲ ਦੇ ਵਿੱਚ ਕੋਈ ਵੀ ਜਿਹੜਾ ਟੈਕਸਸ ਦੇ ਵਿੱਚ ਸ਼ਹਿਰ ਆ, ਜਿਹੜਾ ਬਾਰਡਰ ਆ ਮੈਕਸੀਕੋ ਦੇ ਨਾਲ, ਉਹ ਇਸ ਚੀਜ਼ ਨੂੰ ਦੇਖ ਰਿਹਾ ਆ ਕਿ ਜਿਹੜੇ ਲੋਕਲ ਲੀਡਰਸ ਨੇ, ਵਲੰਟੀਅਰਸ ਨੇ, ਹੋਰ ਨੇ, ਹਜ਼ਾਰਾਂ ਹੀ ਔਰਤਾਂ, ਮਰਦ, ਬੱਚੇ ਜਿਹੜੇ ਆ ਉਹ ਅਮਰੀਕਾ ਦੇ ਵਿੱਚ ਜਦੋਂ ਇਸ ਬਾਰਡਰ ਤੋਂ ਟੱਪ ਕੇ ਇੱਧਰ ਆ ਕੇ ਨਵਾਂ ਜੀਵਨ ਸ਼ੁਰੂ ਕਰਨ ਦੀ ਗੱਲਬਾਤ ਕਰਦੇ ਆ। ਜਿਹੜੀ ਗਲਫ ਕੋਸਟ ਪੋਰਟ ਸਿਟੀ ਆ ਇਹ, ਉੱਥੇ ਜਿਹੜੇ US custom ਤੇ ਬਾਰਡਰ ਪ੍ਰੋਟੈਕਸ਼ਨ ਸੈਕਟਰ ਆ ਉਹ ਬਹੁਤ ਹਾਈਐਸਟ ਲੈਵਲ ਦੇ ਉੱਤੇ ਮਾਈਗ੍ਰੈਂਟਸ ਉੱਥੇ ਦੇਖਦੇ ਆ। ਸੋ ਦੋਵੇਂ ਕ੍ਰਾਸਿੰਗ ਨੇ, ਦੋਵਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵਾਧਾ ਹੋਇਆ, 24 ਦੇ ਵਿੱਚ ਇਹਦੇ ਵਿੱਚ ਕਮੀ ਆਈ ਆ, ਪਰ ਕਿਸੇ ਨਾ ਕਿਸੇ ਤਰ੍ਹਾਂ ਦੋਵਾਂ ਥਾਵਾਂ ਦੇ ਉੱਤੇ ਇਹਨਾਂ ਦੇ ਲਈ ਜਿਹੜਾ ਰਿਸਪੌਂਸ ਆ ਉੱਥੇ ਲੋਕਲ, ਉਹ ਵੱਖਰੇ ਤਰੀਕੇ ਦਾ ਦੇਖਿਆ ਜਾ ਰਿਹਾ, ਜਿੱਥੇ ਇੱਕ ਪਾਸ ਦੇ ਉੱਤੇ ਉਹਨਾਂ ਦੇ ਵਿਊ ਜਿਹੜੇ ਆ ਉਹ ਟਰੰਪ ਨਾਲ ਅਲਾਈਨ ਕਰਦੇ ਆ ਤੇ ਦੂਜੇ ਪਾਸੇ ਵਿਊ ਜਿਹੜੇ ਆ ਉਹ ਜੋ ਬਾਈਡਨ, ਜਿਹੜੇ ਡੈਮੋਕਰੈਟਸ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਉਹਨਾਂ ਦੇ ਨਾਲ ਜ਼ਿਆਦਾ ਅਲਾਈਨ ਕਰਦੇ ਆ। ਪਰ 24 ਦੇ ਵਿੱਚ ਇਹਨਾਂ ਦੋਵਾਂ ਬਾਰਡਰਸ ਦੇ ਉੱਤੇ ਜਿਹੜੇ ਮੈਕਸੀਕੋ ਵਾਲੇ ਪਾਸਿਓਂ ਟੈਕਸਸ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਉਹਦੇ ਵਿੱਚ ਕਮੀ ਆਈ ਆ। ਅਗਲੀ ਗੱਲਬਾਤ ਦੋਸਤੋ, ਇੱਕ ਵਿਗਿਆਨੀਆਂ ਨੇ ਵੱਡੀ ਖੋਜ ਕੀਤੀ ਆ ਜਿਹਦੇ ਵਿੱਚ ਕਿ ਜਿਹੜੀ ਧਰਤੀ ਆ, ਇਹਨੇ ਕਿਸ ਤਰੀਕੇ ਦੇ ਨਾਲ ਇੱਥੇ ਜੀਵਨ ਕਿੱਦਾਂ ਪੈਦਾ ਹੋਇਆ ਸੀ, ਉਹਦੇ ਬਾਰੇ ਇਹਨਾਂ ਨੇ ਇੱਕ ਨਵੀਂ ਜਿਹੜੀ ਖੋਜ ਕੀਤੀ ਹੈ ਔਰ ਇਹ ਖੋਜ ਬਹੁਤ ਮਹੱਤਵਪੂਰਨ ਕੀਤੀ ਦੱਸੀ ਜਾ ਰਹੀ ਹੈ। ਜਿਹੜੀ ਪੈਂਟੇਥੀਨ, ਇੱਕ ਇਹਨਾਂ ਨੇ ਕੰਪਾਊਂਡ ਦੱਸਿਆ ਆ ਜਿਹੜਾ ਜ਼ਰੂਰੀ ਦੱਸਿਆ ਗਿਆ ਮੈਟਾਬੋਲਿਜ਼ਮ ਦੇ ਲਈ ਜਾਂ ਜਿਹੜਾ ਸੈੱਲ ਪ੍ਰੋਡਿਊਸ ਕਰਨ ਲਈ। ਅਸਲ ਦੇ ਵਿੱਚ ਹੈ ਕੀ ਆ, ਵਿਗਿਆਨੀਆਂ ਦੇ ਲਈ ਅੱਜ ਤੱਕ ਇਹ ਸਭ ਤੋਂ ਵੱਡਾ ਰਹੱਸ ਆ ਕਿ ਇੱਥੇ ਜੀਵਨ ਕਿੱਦਾਂ ਆਇਆ। ਹਾਲਾਂਕਿ ਕੁਦਰਤ ਦੀ ਹਰ ਇੱਕ ਚੀਜ਼ ਹੀ ਵਿਗਿਆਨੀਆਂ ਦੇ ਲਈ ਰਹੱਸ ਆ। ਅਮਰੀਕਾ ਦੇ ਵਿੱਚ ਵਿਗਿਆਨੀਆਂ ਨੇ ਬਹੁਤ ਲੰਬੇ ਸਮੇਂ ਤੋਂ ਇਸ ਗੱਲਬਾਤ ਦੇ ਉੱਤੇ ਖੋਜ ਜਾਰੀ ਕੀਤੀ ਆ ਬਈ ਜੀਵਨ ਇੱਥੇ ਕਿੱਦਾਂ ਆਇਆ, ਉਹ ਬਹੁਤ ਵੱਡਾ ਰਹੱਸ ਆ। ਰਹੱਸ ਦਾ ਮਤਲਬ ਕਿ ਮੰਨਦੇ ਆ ਕਿ ਪਹਿਲਾਂ ਇੱਥੇ ਗੈਸਾਂ ਸੀਗੀਆਂ, ਇੱਕ ਗੈਸ ਦੂਜੀ ਗੈਸ ਵਿੱਚ ਬਲੀ ਜਾ ਰਹੀ ਹੈ, ਜਿਹੜੀ ਕਿ ਸੂਰਜ ਦੇ ਵਿੱਚ ਹੋ ਰਿਹਾ। ਇਦਾਂ ਦੇ ਬਹੁਤ ਸਾਰੇ ਤਾਰੇ ਆ। ਸੂਰਜ ਦੇ ਆਲੇ ਦੁਆਲੇ ਜਿਹੜੇ 9 ਜਾਂ 8 ਗ੍ਰਹਿ ਨੇ, 8 ਗ੍ਰਹਿਾਂ ਦੇ ਵਿੱਚ ਇੱਕ ਧਰਤੀ ਆ, ਧਰਤੀ ਦੇ ਉੱਤੇ ਜੀਵਨ ਆ। ਇਦਾਂ ਹੀ ਬ੍ਰਹਿਮੰਡ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਆਕਾਸ਼ ਗੰਗਾ ਨੇ ਤੇ ਕੀ ਕੁਛ ਇੱਥੇ ਹੈਗਾ ਆ। ਵਿਗਿਆਨੀਆਂ ਦਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹ ਆ ਕਿ ਧਰਤੀ ਦੇ ਉੱਤੇ ਸਾਰੇ ਦੇ ਸਾਰੇ ਤੱਤ ਮੌਜੂਦ ਆ ਇਸ ਵੇਲੇ, ਜਿਹੜੇ ਪਹਿਲਾਂ ਸੀਗੇ ਓਨੇ ਕੁ ਤੱਤ ਨੇ, ਤੱਤ ਤੇ ਓਨੇ ਕੀ ਹੈ, ਮਨੁੱਖ ਨੂੰ ਹੀ ਹੁਣ ਹੌਲੀ ਹੌਲੀ ਲੱਭ ਰਿਹਾ ਵੀ ਆਹ ਫਲਾਣਾ ਆ, ਫਲਾਣਾ ਆ। ਉਸ ਮਾਮਲੇ ਦੇ ਵਿੱਚ ਉਹ ਸਾਰੇ ਤੱਤ ਅੱਜ ਵੀ ਮੌਜੂਦ ਨੇ, ਪਰ ਅੱਜ ਵਿਗਿਆਨੀ ਉਹਨਾਂ ਸਾਰੇ ਤੱਤਾਂ ਦੇ ਨਾਲ ਨਵਾਂ ਜੀਵਨ ਕਿਉਂ ਨਹੀਂ ਪੈਦਾ ਕਰ ਸਕਦਾ? ਮਤਲਬ ਉਹ ਮਨੁੱਖ ਦੇ ਵਿੱਚ ਕੀ ਆ ਜਾਂ ਕਿਸੇ ਵੀ ਜੀਵ ਦੇ ਜਿਉਂਦੇ ਚੀਜ਼ ਦੇ ਵਿੱਚ ਕੀ ਆ, ਉਹੀ ਚੀਜ਼ਾਂ ਜਿਹੜੀਆਂ ਨਿਰਜੀਵ ਚੀਜ਼ ਦੇ ਵਿੱਚ ਨੇ। ਪਰ ਵਿਗਿਆਨ ਹਜੇ ਤੱਕ ਇੱਥੇ ਤੱਕ ਨਹੀਂ ਪਹੁੰਚਿਆ ਵੀ ਇਹ ਉਸ ਚੀਜ਼ ਨੂੰ ਫੜ ਲਵੇ ਜਿਹੜੀ ਚੀਜ਼ ਦੇ ਨਾਲ ਲਾਈਫ ਸ਼ੁਰੂ ਹੋਈ ਆ ਪਹਿਲੀ। ਹੁਣ ਤੇ ਜਿਉਂਦੀਆਂ ਚੀਜ਼ਾਂ ਤੋਂ ਅੱਗੇ ਡਿਵੈਲਪ ਹੋਈ ਜਾਂਦੀਆਂ ਜਾਂ ਹੋਰ ਬਣੀ ਜਾਂਦੀਆਂ, ਪਹਿਲੀ ਲਾਈਫ ਕਿੱਥੋਂ ਆਈ ਆ, ਉਹਦਾ ਜਿਹੜਾ ਇੱਕ ਤਰੀਕਾ ਆ, ਉਹਨੂੰ ਲੱਭਣ ਦੇ ਲਈ ਇਹਨਾਂ ਨੇ ਇੱਕ ਹੁਣ ਕੰਪਾਊਂਡ ਲੱਭਿਆ ਆ। ਉਹਨੂੰ ਇਹ ਕਹਿੰਦੇ ਆ ਕਿ ਪੈਂਟੇਥੀਨ। ਇਹਦਾ ਮਤਲਬ ਇਹ ਆ ਕਿ ਜਦੋਂ ਪਹਿਲਾਂ ਧਰਤੀ ਇੱਕ ਅੱਗ ਦਾ ਗੋਲਾ ਸੀ, ਫਿਰ ਹੌਲੀ ਹੌਲੀ ਠੰਡੀ ਹੋਈ, ਇਹਦੇ ਉੱਤੇ ਸਮੁੰਦਰ ਬਣੇ, ਪਾਣੀ ਬਣਿਆ, ਉਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਜੀਵ ਪੈਦਾ ਹੋਇਆ ਵੀ ਜਿਹੜਾ ਇੱਕੋ ਸੈੱਲ ਦਾ ਸੀਗਾ, ਬਹੁਤ ਛੋਟਾ ਜਿਹਾ, ਨੰਗੀ ਅੱਖ ਨਾਲ ਦੇਖ ਵੀ ਨਹੀਂ ਸਕਦੇ। ਫਿਰ ਉਹ ਤੋਂ ਮਲਟੀ ਸੈਲੂਲਰ ਪੈਦਾ ਹੋਏ ਤੇ ਫਿਰ ਗੱਲਬਾਤ ਅੱਗੇ। ਉਹ ਜਿਹੜਾ ਪਹਿਲਾ ਜੀਵ ਦੇ ਵਿੱਚ ਜਿਹਨੂੰ ਜੀਵਨ ਕਹਿੰਦੇ, ਉਹ ਕਿੱਥੋਂ ਆਇਆ, ਉਹਦੀਆਂ ਵੱਖਰੀਆਂ ਵੱਖਰੀਆਂ ਥਿਊਰੀਜ਼ ਨੇ। ਹੁਣ ਇਹ ਕਹਿੰਦੇ ਆ ਕਿ ਉਹ ਇੱਕ ਕੰਪਾਊਂਡ ਪੈਂਟਥੀਨ ਜਿਹੜਾ ਆ, ਉਹ ਬਹੁਤ ਅਸੈਂਸ਼ੀਅਲ ਆ ਮੈਟਾਬੋਲਿਜ਼ਮ ਦੇ ਲਈ, ਤੇ ਉਹ ਕਹਿੰਦੇ ਜਿਹੜਾ ਸਾਰਾ ਕੁਝ ਇਹਦੇ ਲਈ ਕਰਦਾ ਸੀ ਤੇ ਜਿਹੜੀਆਂ ਅਰਲੀ ਅਰਥ ਦੇ ਉੱਤੇ ਕੰਡੀਸ਼ਨ ਸੀਗੀਆਂ, ਉਹ ਸਾਰੀਆਂ ਜਿਹੜੀਆਂ ਕਹਿੰਦੇ ਇਹ ਹੁਣ ਉਸੇ ਤਰ੍ਹਾਂ ਇਹਨਾਂ ਨੇ ਦੇਖਿਆ ਕਿ ਉਹਨਾਂ ਨੇ ਇਹ ਮੋਲੀਕਿਊਲ ਜਿਹੜਾ ਆ ਕ੍ਰੀਏਟ ਕੀਤਾ ਤੇ ਕਈ ਜਿਹੜੇ ਹੋਰ ਜੀਵਨ ਦੇ ਰਹੱਸ ਸੀਗੇ ਜਾਂ ਤੱਤ ਸੀਗੇ ਵੱਖਰੇ ਵੱਖਰੇ, ਉਹ ਮਿਲ ਗਏ ਤੇ ਮਿਲਣ ਤੋਂ ਬਾਅਦ ਉੱਥੇ ਪਹਿਲੀ ਵਾਰੀ ਲਾਈਫ ਧਰਤੀ ਦੇ ਉੱਤੇ ਆ ਗਈ। ਇਹ ਜਿਹੜੀ ਡਿਸਕਵਰੀ ਆ, ਹੁਣ ਜਿਹੜੀ ਸਟੈਪ ਬਾਈ ਸਟੈਪ ਡਿਵੈਲਪਮੈਂਟ ਹੋਈ ਆ, ਪਹਿਲਾਂ ਪਾਣੀ 'ਚ ਰਹਿਣ ਵਾਲੇ ਜੀਵ ਸੀ, ਫਿਰ ਪਾਣੀ 'ਚ ਉਹ ਮਤਲਬ ਥੋੜ੍ਹੇ ਜਿਹੇ ਮਲਟੀ ਸੈਲੂਲਰ ਬਣ ਗਏ, ਫਿਰ ਵੱਡੇ ਬਣ ਗਏ, ਫਿਰ ਉਹ ਕਰਦੇ ਕਰਦੇ ਕਿੱਦਾਂ ਮਨੁੱਖ ਬਣਿਆ, ਇੱਥੇ ਤੱਕ ਤੇ ਸਾਰਾ ਐਕਸਪਲੇਨ ਹੋ ਜਾਂਦਾ। ਪਰ ਪਹਿਲੀ ਵਾਰ ਜੀਵਨ ਕਿੱਥੋਂ ਆਇਆ, ਉਹਦੇ ਵਿੱਚ ਇਹ ਜਿਹੜੀ ਹੁਣ ਇਹਨਾਂ ਨੇ ਰਿਸਰਚ ਕੀਤੀ ਆ, ਇਹ ਸਭ ਤੋਂ ਵੱਡੀ ਮੰਨੀ ਜਾਂਦੀ ਹੈ ਔਰ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੀਵਨ ਦੇ ਹੋਰ ਰਹੱਸ ਖੁੱਲਣਗੇ ਕਿ ਸ਼ੁਰੂ ਦੇ ਵਿੱਚ ਜੀਵਨ ਪਹਿਲੀ ਵਾਰ ਕਿਸ ਤਰੀਕੇ ਦੇ ਨਾਲ ਪੈਦਾ ਹੋਇਆ ਸੀ, ਜਿਹੜੇ ਉਹਦੇ RNA, DNA ਤੇ ਜੋ ਕੁਝ ਵੀ ਇਹ ਸਾਇੰਟਿਸਟ ਦੱਸਦੇ ਆ। ਸੋ ਇਹ ਇੱਕ ਵੱਡੀ ਜਿਹੜੀ ਖੋਜ ਆ, ਇਹ ਅੱਜ ਜਿਹੜੀ ਸਾਹਮਣੇ ਆਈ ਆ ਤੇ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਵੀ ਇਹਦੇ ਵਿੱਚੋਂ ਪਤਾ ਲੱਗਣਗੀਆਂ ਕਿ ਕੀ ਕੀ ਉਸ ਵੇਲੇ ਹੋਇਆ ਸੀ, ਜਿਹਦੇ ਨਾਲ ਜਿਹੜੇ ਵਿਗਿਆਨੀ ਥਿਊਰੀਜ਼ ਦਿੰਦੇ ਨੇ ਕਿ ਦੁਨੀਆ ਦਾ ਅੱਜ ਦਾ ਰੂਪ ਜਿਹੜਾ ਆ, ਉਹ ਕਿਸ ਤਰੀਕੇ ਦੇ ਨਾਲ ਸਾਹਮਣੇ ਆਇਆ। ਅਗਲੀ ਗੱਲਬਾਤ ਦੋਸਤੋ ਇੱਕ ਅਲਟਰਾ ਪ੍ਰੋਸੈਸਡ ਫੂਡਸ ਬਾਰੇ ਆ। ਇੱਕ ਬਿਮਾਰੀਆਂ ਦੇ ਨਾਲ ਸਿੱਧਾ ਸੰਬੰਧ ਇਹਨਾਂ ਦਾ ਦੱਸਿਆ ਗਿਆ। ਇਹ ਵੀ ਇੱਕ ਬਹੁਤ ਵੱਡੀ ਖੋਜ ਅੱਜ ਕੀਤੀ ਗਈ ਆ। ਅਲਟਰਾ ਪ੍ਰੋਸੈਸਡ ਫੂਡ, ਜੇਕਰ ਅਲਟਰਾ ਪ੍ਰੋਸੈਸਡ ਫੂਡਸ ਦੇ ਵਿੱਚ ਸਨੈਕਸ ਕਹਿੰਦੇ ਆ ਜਾਂ ਜਿਹੜੇ ਫਰੋਜ਼ਨ ਹੁੰਦੇ ਆ, ਆਪਾਂ ਜਿਹੜੇ ਫਰੋਜ਼ਨ ਮੀਲਸ ਖਾਂਦੇ ਆ, ਇਹ ਆਉਂਦੇ ਆ। ਦੱਸਿਆ ਜਾ ਰਿਹਾ ਕਿ ਜਿਹੜੇ ਹੋਰ ਚੀਜ਼ਾਂ ਆ, ਉਹਨਾਂ ਨੂੰ 30 ਤੋਂ ਜ਼ਿਆਦਾ ਹੈਲਥ ਪ੍ਰੋਬਲਮਸ ਦੇ ਨਾਲ ਜੋੜ ਕੇ ਦੱਸਿਆ ਜਾ ਰਿਹਾ ਕਿ ਜਿਹੜੇ ਜਿਹੜੇ ਲੋਕ ਆਹ ਕੁਛ ਖਾਂਦੇ ਆ, ਉਹਨਾਂ ਨੂੰ ਆਹ 30 ਪ੍ਰੋਬਲਮਸ ਜਿਹੜੀਆਂ ਹੋ ਸਕਦੀਆਂ ਜਾਂ ਇਹ ਬਿਮਾਰੀਆਂ ਉਹਨਾਂ ਲੋਕਾਂ ਨੂੰ ਹੀ ਹੁੰਦੀਆਂ ਜਿਹੜੇ ਆਹ ਆਹ ਚੀਜ਼ਾਂ ਖਾਂਦੇ ਆ। ਸਟੱਡੀਜ਼ ਆਈਆਂ ਜਿਹਦੇ ਵਿੱਚ 10 ਮਿਲੀਅਨ ਦੇ ਕਰੀਬ ਲੋਕਾਂ ਨੂੰ ਦੱਸਿਆ ਗਿਆ ਕਿ ਜਿਹੜੇ ਲੋਕ ਅਲਟਰਾ ਪ੍ਰੋਸੈਸਡ ਫੂਡ ਖਾਂਦੇ ਸੀ, ਉਹਨਾਂ ਦੇ ਵਿੱਚ ਜ਼ਿਆਦਾ ਮੋਟਾਪਾ ਆ, ਉਹਨਾਂ ਦੇ ਵਿੱਚ ਜ਼ਿਆਦਾ ਹਾਰਟ ਡਿਜ਼ੀਜ਼ ਨੇ, ਉਹਨਾਂ ਦੇ ਵਿੱਚ ਜ਼ਿਆਦਾ ਸ਼ੂਗਰ ਆ, ਉਹਨਾਂ ਦੇ ਵਿੱਚ ਜ਼ਿਆਦਾ ਕ੍ਰੋਨਿਕ ਡਿਜ਼ੀਜ਼ ਨੇ। ਕੋਈ ਵੀ ਸਟੱਡੀ ਨੇ ਮਤਲਬ ਜਿਹੜੀਆਂ ਉਹ ਜਿਹੜੀ ਜਿਹੜੀ ਵੀ ਸਟੱਡੀ ਹੋਈ ਹੈ, ਕੋਈ ਵੀ ਫੰਡ ਨਹੀਂ ਕੀਤਾ ਉਹਨਾਂ ਕੰਪਨੀਆਂ ਨੇ ਜਿਹੜੀਆਂ ਅਲਟਰਾ ਪ੍ਰੋਸੈਸਡ ਫੂਡ ਬਣਾ ਰਹੀਆਂ। ਸੋ ਇਹ ਅਨਬਾਇਸਡ ਮੰਨੀ ਜਾਂਦੀਆਂ, ਇਹਦੇ ਵਿੱਚ ਵੀ ਕੋਈ ਵੀ ਇਹਨਾਂ ਨੇ ਪੱਖਪਾਤ ਨਹੀਂ ਕੀਤਾ। ਅਲਟਰਾ ਪ੍ਰੋਸੈਸਡ ਫੂਡ ਬਹੁਤ ਵੱਡਾ ਪੋਰਸ਼ਨ ਲੋਕਾਂ ਦੇ ਖਾਣੇ ਦਾ। ਅਮਰੀਕਾ ਦੇ ਵਿੱਚ ਜਿੰਨੀ ਲੋਕ ਐਨਰਜੀ ਲੈਂਦੇ, ਉਹਦੇ ਚੋਂ 58% ਅਲਟਰਾ ਪ੍ਰੋਸੈਸਡ ਫੂਡ ਆ, ਚਾਹੇ ਉਹ ਫਰੀਜ਼ ਕੀਤਾ ਆ, ਚਾਹੇ ਉਹ ਜਿਹੜਾ ਹੋਰ ਆ, ਉਹ ਸਾਰੀਆਂ ਚੀਜ਼ਾਂ। ਜਿਹੜਾ ਇਸ ਭੋਜਨ ਦੇ ਵਿੱਚ ਦੱਸਦੇ ਆ ਕਿ ਬਹੁਤ ਸਸਤੇ ਰਸਾਇਣ ਪਾਏ ਜਾਂਦੇ ਆ ਜਿਹੜੇ ਇੰਗਰੀਡੀਐਂਟਸ ਦਾ ਅਲਟਰਨੇਟ ਹੁੰਦੇ ਆ ਤੇ ਜਿਨ੍ਹਾਂ ਦੀ ਫੂਡ ਵੈਲਿਊ ਜਿਹੜੇ ਕੋਈ ਹੋਲ ਫੂਡ ਉਹਨਾਂ ਦੇ ਵਿੱਚ ਹੁੰਦਾ ਹੀ ਨਹੀਂ ਆ। ਮਤਲਬ ਜੇ ਖੰਡ ਆ ਤੇ ਖੰਡ ਦੇ ਥਾਂ ਦੇ ਉੱਤੇ ਕੁਝ ਹੋਰ ਪਾਇਆ ਹੁੰਦਾ ਜਾਂ ਦੂਜੀਆਂ ਚੀਜ਼ਾਂ ਆ। ਐਸੇ ਤਰੀਕੇ ਨਾਲ ਇਹ ਦੱਸਿਆ ਗਿਆ ਕਿ ਜਿਹੜੇ ਕੁਝ ਐਕਸਪਰਟਸ ਇਹ ਕਹਿ ਰਹੇ ਆ ਕਿ ਰੈਗੂਲੇਸ਼ਨ ਹੋਣੀ ਚਾਹੀਦੀ ਆ, ਕਾਨੂੰਨ ਬਣਨਾ ਚਾਹੀਦਾ ਆ, ਜਿੱਦਾਂ ਟੋਬੈਕੋ ਦੇ ਉੱਤੇ ਕੰਟਰੋਲ ਆ, ਤੰਬਾਕੂ ਦੇ ਉੱਤੇ, ਇਸੇ ਤਰ੍ਹਾਂ ਹੀ ਜਿਹੜੀਆਂ ਅਲਟਰਾ ਪ੍ਰੋਸੈਸਡ ਇਹ ਫੂਡਸ ਨੇ, ਇਹਨਾਂ ਦੇ ਉੱਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਪਾਬੰਦੀਆਂ ਲੱਗਣੀਆਂ ਚਾਹੀਦੀਆਂ। ਅਮਰੀਕਾ ਦੀ ਸਰਕਾਰ ਕੰਸੀਡਰ ਕਰ ਰਹੀ ਆ, ਸੋਚ ਰਹੀ ਆ ਕਿ ਵਾਰਨਿੰਗ ਅਲਟਰਾ ਪ੍ਰੋਸੈਸ ਫੂਡ ਸੰਬੰਧੀ ਜਿਹੜੀਆਂ ਡਾਈਟਰੀ ਗਾਈਡਲਾਈਨਸ ਨੇ, ਉਹਦੀਆਂ ਖਾਣ ਦੀਆਂ ਚੀਜ਼ਾਂ ਦੇ ਉੱਤੇ ਦਿੱਤੀਆਂ ਜਾਂਦੀਆਂ ਆ, ਉਹਦੇ ਉੱਤੇ ਕੁਛ ਨਾ ਕੁਛ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਸਟੱਡੀਜ਼ ਨੇ ਪ੍ਰੂਵ ਤਾਂ ਨਹੀਂ ਕੀਤਾ ਕਿ ਅਲਟਰਾ ਪ੍ਰੋਸੈਸਡ ਫੂਡਸ ਜਿਹੜੇ ਨੇ ਸਿੱਧਾ ਹੈਲਥ ਪ੍ਰੋਬਲਮ ਦੇ ਲਈ ਜ਼ਿੰਮੇਵਾਰ ਨੇ, ਪਰ ਐਵੀਡੈਂਸ ਹੈਗਾ ਕਿ ਸਬੰਧ ਇਹਨਾਂ ਦਾ ਬਹੁਤ ਸਿੱਧਾ ਤੇ ਬੜਾ ਸਟਰੋਂਗ ਆ ਆਪਸ ਦੇ ਵਿੱਚ। ਜਿਹੜੇ ਮਤਲਬ ਇਹਦੇ ਵਿੱਚ ਅਲਟਰਾ ਪ੍ਰੋਸੈਸਡ ਫੂਡਸ ਜਿਹੜੇ ਆ, ਉਹਦੀ ਹੈਲਦੀਅਰ ਚੁਆਇਸ ਹੋਣੀ ਚਾਹੀਦੀ ਹੈ ਦੂਜੇ ਪਾਸੇ, ਜਦ ਕਿ ਇਹਦੇ ਨਾਲ ਬਹੁਤ ਵੱਡਾ ਜਿਹੜਾ ਨੁਕਸਾਨ ਆ ਇਸ ਵੇਲੇ ਹੋ ਰਿਹਾ ਆ ਤੇ ਬਹੁਤ ਵੱਡਾ ਸਬੰਧ ਇਹਨਾਂ ਦਾ ਆਪਸ ਦੇ ਵਿੱਚ ਜੋੜ ਕੇ ਦੇਖਿਆ ਜਾ ਰਿਹਾ ਹੈ। ਪਿਛਲੇ ਸਾਲਾਂ ਦੇ ਵਿੱਚ ਕਈ ਦਰਜਨਾਂ ਸਟੱਡੀਜ਼ ਹੋਈਆਂ, ਜਿਹਨਾਂ ਸਟੱਡੀਜ਼ ਦੇ ਵਿੱਚ ਇਹ ਦੱਸਿਆ ਹੋਇਆ ਕਿ ਜਿਹੜੇ ਲੋਕ ਬਹੁਤ ਜ਼ਿਆਦਾ ਅਲਟਰਾ ਪ੍ਰੋਸੈਸਡ ਫੂਡਸ ਖਾਂਦੇ ਆ, ਉਹਨਾਂ ਦੇ ਵਿੱਚ ਮੋਟਾਪਾ, ਕਾਰਡੀਓਵੈਸਕੂਲਰ ਡਿਜ਼ੀਜ਼, ਕੈਂਸਰ, ਡਾਇਬਟੀਜ਼ ਜਾਂ ਦੂਜੀਆਂ ਚੀਜ਼ਾਂ ਜ਼ਿਆਦਾ ਹੋ ਰਹੀਆਂ। ਇਹਦੇ ਵਿੱਚ ਇੱਕ ਦੇਸ਼ ਦੇ ਸਾਇੰਟਿਸਟ ਨਹੀਂ, ਸਗੋਂ ਜਿਹੜੀ ਇੱਕ ਟੀਮ ਆ ਇੰਟਰਨੈਸ਼ਨਲ ਰਿਸਰਚਰਸ ਦੀ, ਉਹਨਾਂ ਨੇ ਇੱਕ ਬਹੁਤ ਕੰਪਰੀਹੈਂਸਿਵ ਰਿਵਿਊ ਕੀਤਾ ਆ ਇਹ ਸਾਰੇ ਕੁਝ ਦਾ ਡਾਟਾ ਦੇ ਵਿੱਚ, ਔਰ ਉਹਨਾਂ ਨੇ ਇਹਨੂੰ ਐਨਾਲਾਈਜ਼ ਕਰਕੇ ਸਾਹਮਣੇ ਇਹ ਚੀਜ਼ ਲਿਆਂਦੀ ਆ ਕਿ ਇਹਦਾ ਸਿੱਧਾ ਸੰਬੰਧ ਆ। ਬ੍ਰਿਟਿਸ਼ ਮੈਡੀਕਲ ਜਰਨਲ BMJ ਦੇ ਵਿੱਚ ਇਹ ਰਿਸਰਚ ਜਿਹੜੀ ਆ ਪਬਲਿਸ਼ ਹੋਈ ਆ ਤੇ ਉਹਦੇ ਵਿੱਚ ਦੱਸਿਆ ਕਿ ਇਹਨਾਂ ਕਾਰਡੀਓਵੈਸਕੂਲਰ ਡਿਜ਼ੀਜ਼ਸ ਦਾ ਤੇ 48 ਤੋਂ 53 ਸਾਲ ਜਿਹੜੀ ਪਰਸੈਂਟ ਹਾਇਰ ਰਿਸਕ ਹੋ ਜਾਂਦਾ ਐਂਗਜ਼ਾਇਟੀ ਦਾ ਤੇ ਕਾਮਨ ਜਿਹੜੇ ਮੈਂਟਲ ਡਿਸਆਰਡਰ ਨੇ, ਤੇ 12% ਗ੍ਰੇਟਰ ਰਿਸਕ ਹੋ ਜਾਂਦਾ ਇਹਦੇ ਵਿੱਚ ਟਾਈਪ 2 ਡਾਇਬਟੀਜ਼ ਦਾ। ਸੋ ਇਹਦਾ ਸਿੱਧਾ ਸੰਬੰਧ ਜਿਹੜਾ ਉਹ ਇਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਸਿੱਧਾ ਸਿੱਧਾ ਜਿਹੜੇ ਅਲਟਰਾ ਪ੍ਰੋਸੈਸਡ ਫੂਡਸ ਨੇ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।